ਗੁਰੂ ਤੇਗ ਬਹਾਦਰ ਸਾਹਿਬ ਦੇ ਦੋ ਸਾਕਿਆਂ ਵੱਲ ਧਿਆਨ ਦੇਣ ਦੀ ਲੋੜ ਹੈ। ਆਪਾਂ ਫਿਰ ਬੇਨਤੀ ਸੁਣਿਓ, ਸਾਕਾ ਤੇ ਘੱਲੂਘਾਰਾ ਦੋ ਸ਼ਬਦ ਸਾਡੇ 'ਚ ਬੜੇ ਪ੍ਰਚਲਿਤ ਨੇ ਸਿੱਖਾਂ 'ਚ। ਸਾਕੇ ਦਾ ਲਫ਼ਜ਼ੀ ਅਰਥ ਇਹ ਵੇ ਕਿ ਇਤਿਹਾਸ ਵਿੱਚ ਵਾਪਰੀ ਕੋਈ ਉਹ ਘਟਨਾ ਜਿਹੜੀ ਸਮਾਂ ਲੰਘਣ ਤੋਂ ਬਾਅਦ ਵੀ ਆਪਣੇ ਉਸ ਜਿਹੜਾ ਉਹ ਵਾਪਰੀ ਘਟਨਾ ਹੈ, ਆਪਣੇ ਉਸ ਅਸਰ ਨੂੰ ਕਦੀ ਫਿੱਕਿਆ ਨਹੀਂ ਪੈਣ ਦਿੰਦੀ। ਅਸੀਂ ਉਹ ਕਹਾਂਗੇ ਇਤਿਹਾਸ ਵਿੱਚ ਵਾਪਰੀ ਕੋਈ ਘਟਨਾ ਜੋ ਚਿਰੰਜੀਵੀ ਆਪਣੇ ਅਰਥ ਸਮੋ ਕੇ ਬੈਠੀ। ਸਾਕਾ ਸਰਹੰਦ ਹੁੰਦਾ ਹੈ, ਸਾਲ ਬਾਅਦ ਆਉਂਦਾ ਹੈ, ਇੱਥੇ ਬੈਠਿਆਂ ਦੀਆਂ ਅੱਖਾਂ ਵੀ ਭਿੱਜ ਜਾਂਦੀਆਂ, ਉਹ ਪੁਰਾਣਾ ਨਹੀਂ ਹੋਇਆ। ਫਿਰ ਬੇਨਤੀ ਕਰਾਂ, ਸਾਕਾ ਚਮਕੌਰ ਸਾਹਿਬ ਹੈ। ਸਾਕੇ ਦਾ ਅਰਥ ਕੇਵਲ ਮਰਨਾ ਨਹੀਂ, ਸਾਕੇ ਦਾ ਅਰਥ ਇਤਿਹਾਸ ਵਿੱਚ ਵਾਪਰੀ ਹੋਈ ਘਟਨਾ ਜਿਹੜੀ ਗਹਿਰੀ ਛਾਪ ਛੱਡ ਜਾਏ। Baba Bakala ਸਾਹਿਬ ਇੱਕ ਸਾਕਾ ਹੈ, ਬੜੀ ਗਹਿਰੀ ਘਟਨਾ ਹੈ। ਜਦੋਂ ਸਿਮਰਨ ਚ ਜੁੜਿਆ ਉਦੋਂ ਸੁਰਤ ਦੀ ਹਰ ਇੱਕ ਚੀਜ਼ ਜਿਹੜਾ ਦੁੱਖ ਸੁੱਖ ਵਾਸ਼ਨਾ ਤੋਂ ਮੁਕਤ ਹੋ ਕੇ ਸੁਰਤ ਸ਼ਬਦ ਵੀ ਜੁੜਦੀ ਹੈ, ਉਦੋਂ ਵੀ ਖੱਬੇ ਸੱਜੇ ਨਹੀਂ, ਸਿਮਰਨ ਵੀ ਇਕਾਗਰਤਾ ਨਾਲ। ਤੇ ਜਦੋਂ ਸ਼ਹਾਦਤ ਦਾ ਸਾਕਾ ਵਾਪਰਿਆ, ਹਰ ਮੋਹ ਨੂੰ ਛੱਡ ਕੇ ਚੇਤੇ ਰੱਖਿਓ, ਸ਼ਹਾਦਤ ਵੀ ਇਕਾਗਰਤਾ ਨਾਲ ਹੀ ਹੁੰਦੀ ਹੈ। ਜੇ ਅੰਦਰ ਖਿੰਡ ਗਿਆ ਤੇ ਬੰਦਾ ਡੋਲ ਗਿਆ। ਤਾਂ ਮੈਂ ਕਿਹਾ ਸਿਮਰਨ ਔਰ ਸ਼ਹਾਦਤ। ਇੱਕ ਸਾਡੇ ਵਿਦਵਾਨ ਸਨ, ਉਹਨਾਂ ਨੇ ਕਿਤਾਬ ਵੀ ਲਿਖੀ ਸੀ ਸਿਮਰਨ ਤੋਂ ਸ਼ਹਾਦਤ ਤੱਕ, ਗੁਰੂ ਤੇਗ ਬਹਾਦਰ ਸਾਹਿਬ ਦੇ ਦੋ ਸਾਕੇ, ਸਿਮਰਨ ਤੋਂ ਸ਼ਹਾਦਤ ਤੱਕ। ਮੈਂ ਆਪ ਨੂੰ ਫਿਰ ਬੇਨਤੀ ਕਰਾਂਗਾ ਕਿ ਉਹ ਜਿਹੜਾ ਬੈਰਾਗ ਹੈ, ਉਹ ਉਹਨਾਂ ਨੇ ਮੌਤ ਦੀ ਗੱਲ ਕਰਦਿਆਂ ਵੀ ਸੁਰਤ ਇਕਾਗਰ ਹੈ, ਸਿਮਰਨ ਕਰਦਿਆਂ ਵੀ। ਇਹ ਕਾਰਨ ਕਿ ਗੁਰੂ ਤੇਗ ਬਹਾਦਰ ਸਾਹਿਬ ਸਾਰੀ ਬਾਣੀ 'ਚ, ਮੈਂ ਜਦੋਂ ਹੁਣ ਕਥਾ ਕਰ ਰਿਹਾ ਨਾ, ਮੈਂ ਤੀਹ ਸਾਲ ਹੋ ਗਿਆ ਮੈਨੂੰ ਕਥਾ ਕਰਦਿਆਂ, ਰੱਬ ਮਿਹਰ ਕਰੇ ਸਾਨੂੰ ਸੱਚੀ ਮੁੱਚੀ ਜੋ ਕਥਾ 'ਚ ਕਹਿੰਦੇ ਆ ਕਿਤੇ ਇੱਕ ਕਿਣਕਾ ਮਾਤਰ ਬਖਸ਼ਦਾ ਹੈ। ਬਾਹਰ ਭਾਵੇਂ ਕੋਈ ਪਰਿਭਾਸ਼ਾ ਜੋ ਮਰਜ਼ੀ ਬਣਾਈ ਜਾਏ, ਅੰਦਰੋਂ ਮਿਹਰ ਕਰਦਾ। ਸੱਚ ਇਹ ਜੇ ਐਤਕੀ ਕਥਾ ਕਰਦਿਆਂ ਆਇਆ, ਜਿਉਂ-ਜਿਉਂ ਲੱਗਣਾ ਵੀ ਇਹ ਬਾਣੀ ਚ ਮਹਾਰਾਜ ਇਹ ਨਿਰਾਸ਼ਤਾ ਦੀ ਗੱਲ ਤਾਂ ਨਹੀਂ, ਕਿਸੇ ਸ਼ਬਦ ਵਿੱਚ ਵੀ ਗੁਰੂ ਤੇਗ ਬਹਾਦਰ ਨਿਰਾਸ਼ਤਾ ਰਹਿਣ ਨਹੀਂ ਦਿੰਦੇ। ਦਸ ਦਿਨ ਮਰ ਜਾਣਾ, ਦਸ ਦਿਨ ਖੱਪ ਜਾਣਾ, ਪਰ ਨਾਲ ਕਹਿੰਦੇ ਨੇ ਕੋਈ ਗੱਲ ਨਹੀਂ, ਅੱਜ ਤੱਕ ਜੋ ਕੁਝ ਤੇਰੇ ਤੋਂ ਹੋ ਗਿਆ ਸਭ ਕੁਝ ਛੱਡ, ਅੱਜ ਹੀ ਸ਼ੁਰੂ ਹੋ ਜਾ। ਚੇਤੇ ਰੱਖੀ, ਜਦੋਂ ਜਾਗ ਪਿਆ ਉਦੋਂ ਹੀ ਸਵੇਰ ਹੋ ਜਾਣੀ ਹੈ। ਦੇਖੋ ਇੱਕ ਸ਼ਬਦ ਮਹਾਰਾਜ ਜੀ ਦਾ ਮੈਂ ਕਹਿੰਦਾ ਬੈਰਾਗ ਹੈ, ਸ਼ਬਦ ਹੈ ਰਾਗ ਸੋਰਠ, ਕਿਉਂਕਿ ਮੈਂ ਜ਼ਿਆਦਾ ਕਰਨੀ ਬਾਣੀ ਵਿੱਚ ਰਹਿ ਕੇ ਵਿਆਖਿਆ। ਤੇ ਮੇਰੀ ਬੇਨਤੀ ਹੈ, ਕਿਉਂਕਿ ਜੇ ਆਪਾਂ ਬਾਣੀ ਨਾਲ ਜੁੜਾਂਗੇ ਨਾ, ਤੁਸੀਂ ਗੁਰਮੁਖੋ ਬੈਠੇ ਹੋ, ਸੱਚ ਇਹ ਜੇ ਜਿੰਨੇ ਕਲੇਸ਼ ਸਾਡੇ ਸਟੇਜੀ ਨੇ ਨਾ, ਇਹ ਇਸੇ ਕਰਕੇ ਨਹੀਂ ਕਿਉਂਕਿ ਸਾਨੂੰ ਖੁਦ ਬਾਣੀ ਦੀ ਸਮਝ ਨਹੀਂ, ਅਸੀਂ ਬੋਲਣ ਵਾਲੇ ਦਾ ਪ੍ਰਭਾਵ ਕਬੂਲਨੇ ਆ। ਤੇ ਜਿੱਦਣ ਖੁਦ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਬਾਣੀ ਤੇ ਅਰਥ ਸਮਝ ਗਏ ਨਾ, ਉਦਣ ਇੱਕ ਖਿੰਨ ਚ ਪਤਾ ਲੱਗ ਜਾਣਾ ਬੋਲਣ ਵਾਲਾ ਕਿਸ ਥਾਂ ਤੋਂ ਬੋਲਦਾ ਪਿਆ।